ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਔਖਦ ਤੇਰੋ ਨਾਮ ਦਿਆਲ, ਔਖਦ ਤੇਰੋ ਨਾਮ ਦਿਆਲ, ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ। ਤੂੰ ਆਪ ਕਰੇ ਪ੍ਰਤਪਾਲ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਸਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਨ ਪਾਵੈ। ਰਾਖਤ ਹੈ ਆਪਣੋ ਕਰ ਦੇ ਕਰ, ਪਾਪ ਸੰਗੋ ਨ ਭੇਟਨ ਪਾਵੈ। ਔਰ ਕੀ ਬਾਤ ਕਹਾ ਕਹਿ ਤੋ ਸੋ, ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੈ ਸੱਚ ਬਿਨਾ। ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੈ ਸੱਚ ਬਿਨਾ। ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੈ ਸੱਚ ਬਿਨਾ। ਗੁਰ ਵਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਮਜਨਾ। ਗੁਰ ਵਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਮਜਨਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸਚ ਬਿਨਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸਚ ਬਿਨਾ। ਤੀਰਥ ਨਾਵਣ ਜਾਉ, ਤੀਰਥ ਨਾਮ ਹੈ। ਤੀਰਥ ਨਾਵਣ ਜਾਉ, ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ, ਅੰਤਰ ਗਿਆਨ ਹੈ। ਤੀਰਥ ਨਾਵਣ ਜਾਉ, ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ, ਅੰਤਰ ਗਿਆਨ ਹੈ। ਅੰਤਰ ਗਿਆਨ ਹੈ, ਅੰਤਰ ਗਿਆਨ ਹੈ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸਚ ਬਿਨਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸਚ ਬਿਨਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸਚ ਬਿਨਾ।
ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਾਹਰਾ। ਸ ਗ ਪ ਮ ਪ ਮ ਗ ਮ ਗ ਰੇ ਗ ਰੇ ਸਾ ਨੀ ਸਾ ਧ ਨੀ ਪ ਧ ਨੀ ਸਾ ਮ ਪ ਧ ਧ ਧ ਨੀ ਪ ਸਾ ਨੀ ਸਾ ਰੇ ਗ ਗ ਨੀ ਧ ਪ ਧ ਪ ਮ ਪ ਮ ਗ ਮ ਗ ਰੇ ਗ ਰੇ ਸਾ ਪ ਧ ਸਾ ਗ ਰੇ ਨੀ ਧ ਪ ਸਾ ਨੀ ਸਾ ਪ ਧ ਪ ਮ ਪ ਮ ਗ ਮ ਗ ਰੇ ਗ ਰੇ ਨੀ ਧ ਪ ਸਾ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਾਹਰਾ। ਹੋ ਨਾਮ ਹਰਿ ਕਾ ਸਦਾ ਜਾਚੋ, ਦੇਹੁ ਪ੍ਰਭ ਤਰਣੀ ਤਰਾ। ਦੇਹੋ ਪ੍ਰਭ ਤਰਣੀ ਤਰਾ, ਦੇਹੋ ਪ੍ਰਭ ਤਰਣੀ ਤਰਾ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਾਹਰਾ। ਹਾਂ ਨਾਮ ਹਰਿ ਕਾ ਸਦਾ ਜਾਚੋ, ਦੇਹੋ ਪ੍ਰਭ ਤਰਣੀ ਤਰਾ। ਦੇਹੋ ਪ੍ਰਭ ਤਰਣੀ ਤਰਾ, ਦੇਹੋ ਪ੍ਰਭ ਤਰਣੀ ਤਰਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ।
ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੈ ਸੱਚ ਬਿਨਾ। ਗੁਰ ਵਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਵਜਣਾ। ਗੁਰ ਵਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਵਜਣਾ। ਸੰਸਾਰ ਰੋਗੀ
ਨਾਮ ਦਾਰੂ, ਮੈਲ ਲਾਗੈ ਸੱਚ ਬਿਨਾ।
ਸੰਸਾਰ
ਰੋਗੀ ਨਾਮ ਦਾਰੂ, ਮੈਲ ਲਾਗੈ ਸੱਚ ਬਿਨਾ।
ਮੈਲ ਲਾਗੈ
ਸੱਚ ਬਿਨਾ।
ਮੈਲ ਲਾਗੈ
ਸੱਚ ਬਿਨਾ।
ਵਾਹਿਗੁਰੂ। ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੈ ਸੱਚ ਬਿਨਾ। ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੈ ਸੱਚ ਬਿਨਾ। ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹਾਂ ਜੋ ਸਤਿਗੁਰਾਂ ਨੇ ਕਿਰਪਾ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ ਹਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਚੌਰ ਤਖਤ ਛਤਰ ਦੇ ਮਾਲਕ, ਹਾਜ਼ਰਾ ਹਜੂਰ ਜ਼ਾਹਰਾ ਜਹੂਰ, ਸਰਬ ਕਲਾ ਸਮਰੱਥ, ਦੀਨ ਦੁਨੀਆ ਦੇ ਮਾਲਕ ਸਤਿਗੁਰਾਂ ਦੀ ਪਾਵਨ ਗੋਦ ਵਿੱਚ ਜੁੜ ਬੈਠੇ ਹਾਂ। ਇਹ ਸਤਿਗੁਰਾਂ ਦੀ ਬਖਸ਼ਿਸ਼ ਹੈ ਕਿ ਜਾ ਕੇ ਮਸਤਕ ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਜਿਨ੍ਹਾਂ ਦੇ ਕਰਮਾਂ ਦੇ ਚੰਗੇ ਲੇਖ ਲਿਖੇ ਨੇ, ਉਹੀ ਗੁਰੂ ਦੀ ਹਜ਼ੂਰੀ 'ਚ ਬੈਠ ਕੇ ਗੁਰੂ ਦਾ ਜਸ ਗਾਇਨ ਕਰਦੇ ਨੇ, ਗੁਰੂ ਦੀ ਬਾਣੀ ਸੁਣਦੇ ਨੇ, ਗੁਰੂ ਦੀ ਬਾਣੀ ਨਾਲ ਜੁੜਦੇ ਨੇ। ਸਤਿਗੁਰਾਂ ਨੇ ਪਾਵਨ ਸ਼ਬਦ ਬਖਸ਼ਿਸ਼ ਕੀਤਾ ਹੈ, ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੇ ਸੱਚ ਬਿਨਾ। ਸਤਿਗੁਰੂ ਜੀ ਕਹਿੰਦੇ ਨੇ ਇਹ ਸੰਸਾਰ ਜਿਹੜਾ ਹੈ ਨਾ, ਇਹ ਸਾਰਾ ਸੰਸਾਰ ਜਿੰਨਾ ਵੀ ਸੰਸਾਰ ਦਿਖਦਾ ਹੈ, ਇਹ ਸਾਰਾ ਸੰਸਾਰ ਰੋਗੀ ਹੈ।
ਕੋਈ ਇਹ ਨਹੀਂ ਕਹਿ ਸਕਦਾ ਕਿ ਮੈਂ ਅਰੋਗ ਹਾਂ। ਸਤਿਗੁਰੂ ਜੀ ਕਹਿੰਦੇ ਨੇ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਇਹ ਸਰੀਰ ਜਿਹੜਾ ਹੈ ਰੋਗੀ ਹੈ। ਸਾਰਾ ਸੰਸਾਰ ਜੋ ਵੀ ਦਿਸਦਾ ਹੈ, ਸਤਿਗੁਰੂ ਜੀ ਕਹਿੰਦੇ ਨੇ ਕੋਈ ਮਨੁੱਖ ਇਹ ਨਹੀਂ ਕਹਿ ਸਕਦਾ ਕਿ ਮੈਂ ਰੋਗੀ ਨਹੀਂ। ਮਨੁੱਖ ਤੰਦਰੁਸਤ ਹੈ ਤਾਂ ਵੀ ਰੋਗੀ ਹੈ। ਕਿਉਂ? ਕਿਉਂਕਿ ਇਹ ਸਰੀਰ ਰੋਜ਼-ਰੋਜ਼ ਮਰ ਰਿਹਾ ਹੈ। ਬਚਪਨ ਆਉਂਦਾ ਹੈ, ਜਵਾਨੀ ਆਉਂਦੀ ਹੈ, ਆਖਰ ਨੂੰ ਜਰ ਭਾਵ ਬੁਢੇਪਾ ਆ ਜਾਂਦਾ ਹੈ। ਤੇ ਇਹ ਬੁਢੇਪਾ ਇੱਕ ਵੱਡਾ ਰੋਗ ਹੈ ਤੇ ਸਰੀਰ ਹਰ ਦਿਨ ਉਸ ਵੱਲ ਵਧ ਰਿਹਾ ਹੈ, ਉਸ ਰੋਗ ਵੱਲ ਵਧ ਰਿਹਾ। ਭਾਵੇਂ ਕੋਈ ਤੰਦਰੁਸਤ ਹੈ ਉਸ ਨੂੰ ਵੀ ਬੁਢੇਪਾ ਆਉਣਾ ਹੈ, ਭਾਵੇਂ ਕੋਈ ਰੋਗੀ ਹੈ ਉਹਨੂੰ ਵੀ ਬੁਢੇਪਾ ਆਉਣਾ ਹੈ। ਤੇ ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਜੋ ਜੋ ਦੀਸੈ ਸੋ ਸੋ ਰੋਗੀ। ਰੋਗ ਤੋਂ ਰਹਿਤ ਕੋਈ ਹੈ ਹੀ ਨਹੀਂ। ਤੇ ਫਿਰ ਰੋਗ ਤੋਂ ਰਹਿਤ ਕੌਣ ਹੈ? ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਮੇਰਾ ਸਤਿਗੁਰੂ ਰੋਗ ਤੋਂ ਰਹਿਤ ਹੈ। ਜੇ ਤੂੰ ਰੋਗ ਤੋਂ ਛੁਟਕਾਰਾ ਚਾਹੁੰਦਾ ਹੈ ਤੇ ਸਤਿਗੁਰੂ ਜੀ ਕਹਿੰਦੇ ਨੇ ਮਨੁੱਖ ਦਵਾਈਆਂ ਵੱਲ ਬੜਾ ਦੌੜਦਾ ਹੈ ਕਿ ਮੇਰੇ ਰੋਗ ਕੱਟੇ ਜਾਣ, ਪਰ ਸਤਿਗੁਰੂ ਜੀ ਕਹਿੰਦੇ ਨੇ ਅਸਲ ਰੋਗ ਦਾ ਦਾਰੂ ਜਿਹੜਾ ਹੈ ਉਹ ਪਰਮਾਤਮਾ ਦਾ ਨਾਮ ਹੈ, ਜਿਸ ਵੱਲ ਮਨੁੱਖ ਦਾ ਖਿਆਲ ਨਹੀਂ ਜਾਂਦਾ। ਕਿਉਂਕਿ ਸਭ ਤੋਂ ਵੱਡਾ ਰੋਗ ਜਿਹੜਾ ਹੈ ਉਹ ਮਨੁੱਖ ਦਾ ਇਹੀ ਰੋਗ ਹੈ ਕਿ ਪਰਮਾਤਮਾ ਤੋਂ ਵਿਛੜਿਆ ਹੋਇਆ ਹੈ ਮਨੁੱਖ। ਇਹ ਸਭ ਤੋਂ ਵੱਡਾ ਰੋਗ ਹੈ। ਜਦੋਂ ਮਨੁੱਖ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ ਤੇ ਸਤਿਗੁਰੂ ਜੀ ਕਹਿੰਦੇ ਨੇ ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ, ਉਹਨਾਂ ਨੂੰ ਰੋਗ ਨਹੀਂ ਵਿਆਪਦਾ। ਜਿਹੜੇ ਗੁਰੂ ਦੇ ਚਰਨਾਂ ਨਾਲ, ਗੁਰੂ ਦੀ ਬਾਣੀ ਨਾਲ ਜੁੜ ਜਾਂਦੇ ਨੇ, ਉਹ ਰੋਗ ਤੋਂ ਰਹਿਤ ਹੋ ਜਾਂਦੇ ਨੇ। ਜਿਹੜੇ ਗੁਰੂ ਦੇ ਚਰਨਾਂ ਨਾਲ ਮਨ ਕਰਕੇ ਪ੍ਰੀਤ ਪਾ ਲੈਂਦੇ ਨੇ। ਤੇ ਸਤਿਗੁਰੂ ਜੀ ਪਾਵਨ ਸ਼ਬਦ ਵਿੱਚ ਸਾਨੂੰ ਸਮਝਾਉਂਦੇ ਨੇ ਕਿ ਹੇ ਮਨੁੱਖ, ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਹਿੰਦੂ ਧਰਮ ਦੇ, ਸਨਾਤਨ ਧਰਮ ਦੇ ਵਿੱਚ ਆਖਿਆ ਜਾਂਦਾ ਹੈ ਕਿ ਤੀਰਥਾਂ ਤੇ ਨਹਾਉਣ ਨਾਲ ਪਾਪ ਲੱਥ ਜਾਂਦੇ ਨੇ, ਪਾਪ ਲਹਿ ਜਾਂਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ ਤੀਰਥਾਂ ਦੇ ਰਟਨ ਨਾਲ, ਤੀਰਥਾਂ ਦੇ ਨਹਾਉਣ ਨਾਲ ਪਾਪ ਨਹੀਂ ਲੱਥਦੇ। ਸਤਿਗੁਰੂ ਜੀ ਕਹਿੰਦੇ ਨੇ, ਜਲ ਕੇ ਮਜਨ ਜੇ ਗਤ ਹੋਵੇ, ਨਿਤ ਨਿਤ ਮੈਂਡਕ ਨਾਵੇ। ਜੈਸੇ ਮੈਂਡਕ ਤੈਸੇ ਹੋਏ ਨਰ, ਫਿਰ ਫਿਰ ਜੋਨੀ ਆਵੇ। ਤੀਰਥਾਂ ਦੇ ਨਾਉਣ ਨਾਲ ਸਤਿਗੁਰੂ ਜੀ ਕਹਿੰਦੇ ਨੇ ਮਨ ਦੇ ਪਾਪ ਨਹੀਂ ਲੱਥਦੇ। ਤੇ ਸਤਿਗੁਰੂ ਜੀ ਕਹਿੰਦੇ ਨੇ ਤੀਰਥ ਨਾਵਣ ਜਾਉ ਤੀਰਥ ਨਾਮ ਹੈ। ਸਤਿਗੁਰੂ ਜੀ ਕਹਿੰਦੇ ਮੈਂ ਵੀ ਤੀਰਥ ਤੇ ਨਾਉਣ ਜਾਂਦਾ, ਪਰ ਮੇਰਾ ਤੀਰਥ ਕਿਹੜਾ ਹੈ? ਸਤਿਗੁਰੂ ਜੀ ਕਹਿੰਦੇ ਨੇ ਉਹ ਪਰਮਾਤਮਾ ਦਾ ਨਾਮ ਮੈਂ ਸਿਮਰਦਾ ਸਤਸੰਗਤ ਵਿੱਚ ਬੈਠ ਕੇ, ਤੇ ਉਹ ਸਭ ਤੋਂ ਵੱਡਾ ਤੀਰਥ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਹੜੇ ਸੰਗਤ ਵਿੱਚ ਆ ਕੇ ਜਪਦੇ ਨੇ ਨਾ ਸਤਨਾਮ ਸ੍ਰੀ ਵਾਹਿਗੁਰੂ, ਤੇ ਉਸ ਆਪਣੇ ਮਨ ਦਾ ਇਸ਼ਨਾਨ ਕਰਦੇ ਨੇ। ਅਸਲ ਵਿੱਚ ਇਸ਼ਨਾਨ ਤੇ ਮਨ ਦਾ ਕਰਨਾ ਸੀ, ਪਰ ਮਨੁੱਖ ਕੀ ਕਰਨ ਲੱਗ ਪਿਆ? ਤਨ ਦਾ ਇਸ਼ਨਾਨ ਕਰਕੇ ਕਹਿੰਦੇ ਮਨ ਦੇ ਪਾਪ ਲੱਥ ਗਏ। ਸਤਿਗੁਰੂ ਜੀ ਕਹਿੰਦੇ ਇਸ ਤਰ੍ਹਾਂ ਨਹੀਂ ਹੁੰਦਾ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਮੇਰਾ ਤੀਰਥ ਜਿਹੜਾ ਹੈ ਸ਼ਬਦ ਦੀ ਵਿਚਾਰ ਹੈ। ਜਦੋਂ ਮੈਂ ਗੁਰੂ ਦੇ ਸ਼ਬਦ ਨਾਲ ਜੁੜਦਾ ਤੇ ਉਹ ਸ਼ਬਦ ਗੁਰੂ ਦਾ ਮੈਨੂੰ ਜਿਹੜਾ ਗਿਆਨ ਬਖਸ਼ਦਾ ਹੈ। ਗੁਰ ਗਿਆਨ ਸਾਚਾ ਥਾਨ ਤੀਰਥ 10 ਪੁਰਬ ਸਦਾ ਦਸਹਰਾ। ਗੁਰੂ ਦਾ ਗਿਆਨ, ਸੱਚਾ ਗਿਆਨ, ਉਹ ਜਦੋਂ ਮੇਰੇ ਹਿਰਦੇ ਵਿੱਚ ਵਸ ਗਿਆ, 10 ਪੁਰਬ ਸਦਾ ਦਸਹਰਾ। 10 ਪੁਰਬ ਦਾ ਅਰਥ ਹੈ, ਇਹ ਹਿੰਦੂ ਧਰਮ ਵਿੱਚ ਮੰਨਿਆ ਜਾਂਦਾ ਹੈ, ਚੰਦਰਮਾ ਤੇ ਸੂਰਯ ਗ੍ਰਹਿਣ, ਸੂਰਜ ਦੇ ਜਿਹੜੇ ਦਿਨ ਨੇ, ਪੁਰਬ ਨੇ, ਇਹਨਾਂ ਦੇ ਵਿੱਚ 10 ਪੁਰਬ ਮੰਨੇ ਜਾਂਦੇ ਨੇ। ਚੰਦਰ ਗ੍ਰਹਿਣ, ਸੂਰਯ ਗ੍ਰਹਿਣ, ਪੂਰਨਮਾਸੀ, ਮੱਸਿਆ, ਐਤਵਾਰ ਚਾਨਣਾ, ਇਸ ਤਰ੍ਹਾਂ ਕਰਕੇ 10 ਹਿੰਦੂ ਧਰਮ ਵਿੱਚ ਪੁਰਬ ਮੰਨੇ ਜਾਂਦੇ ਨੇ, ਦਿਨ ਮੰਨੇ ਜਾਂਦੇ ਨੇ। ਤੇ ਇਹ ਆਖਦੇ ਨੇ ਕਿ ਇਹਨਾਂ ਦਿਨਾਂ ਵਿੱਚ ਜਿਹੜਾ ਪੂਜਾ ਪਾਠ ਕਰਮ ਕਾਂਡ ਕਰਦੇ ਨੇ, ਇਹਨਾਂ ਨੂੰ ਜੋ ਮਨਾਉਂਦਾ ਹੈ ਉਹਦੇ ਸਾਰੇ ਪਾਪ ਲੱਥ ਜਾਂਦੇ ਨੇ। ਪੂਰਨਮਾਸੀ ਤੇ ਜਾ ਕੇ, ਮੱਸਿਆ ਤੇ ਜਾ ਕੇ, ਸੰਕਰਾਂਤ ਤੇ ਜਾ ਕੇ ਕਿ ਪਾਪ ਲੱਥ ਜਾਂਦੇ ਨੇ। ਪਰ ਸਤਿਗੁਰੂ ਜੀ ਨੇ ਇਸ ਚੀਜ਼ ਤੋਂ ਬਿਲਕੁਲ ਇਨਕਾਰ ਕਰ ਦਿੱਤਾ ਕਿ ਨਹੀਂ ਭਾਈ, ਇਹਨਾਂ ਦਿਨਾਂ ਵਿੱਚ ਤੇ ਹੋਰ ਦਿਨਾਂ ਵਿੱਚ ਕੋਈ ਫਰਕ ਨਹੀਂ ਹੈ, ਕਿਉਂਕਿ ਸਾਰੇ ਦਿਨ ਜਿਹੜੇ ਨੇ ਪਰਮਾਤਮਾ ਦੇ ਬਣਾਏ ਨੇ। ਭਾਵੇਂ ਪੂਰਨਮਾਸੀ ਹੈ, ਪੂਰਨਮਾਸੀ ਦਾ ਮਤਲਬ ਕੀ ਹੈ? ਪੂਰਨਮਾਸ ਜਦੋਂ ਮਹੀਨਾ ਪੂਰਾ ਹੁੰਦਾ ਹੈ, ਆਖਰੀ ਦਿਨ ਹੁੰਦਾ ਹੈ ਤੇ ਪੂਰਨਮਾਸੀ, ਭਾਵ ਚੰਦਰਮਾ ਪੂਰਾ ਹੋ ਜਾਂਦਾ ਹੈ, ਇੱਕ ਮਹੀਨਾ ਪੂਰਾ ਹੋ ਜਾਂਦਾ ਹੈ ਤੇ ਪੂਰਨਮਾਸੀ ਉਹਨੂੰ ਆਖ ਦਿੱਤਾ ਜਾਂਦਾ ਹੈ ਪੂਰਨਮਾਸ। ਇੱਕ ਮਹੀਨਾ ਪੂਰਾ ਹੋਇਆ ਤੇ ਪੂਰਨਮਾਸ ਹੋ ਗਿਆ, ਪੂਰਨਮਾਸੀ ਆਖ ਦਿੱਤਾ। ਤੇ ਲੋਕਾਂ ਨੂੰ ਭਰਮਾਂ ਵਿੱਚ ਪਾਇਆ ਗਿਆ ਕਿ ਪੂਰਨਮਾਸੀ ਤੇ ਸੂਰਯ ਗ੍ਰਹਿਣ ਤੇ ਚੰਦਰ ਗ੍ਰਹਿਣ ਤੇ ਇਹ ਦਿਨ ਜਿਹੜੇ ਨੇ ਇਹਨਾਂ ਦੇ ਵਿੱਚ 10 ਦਿਨ, 10 ਪੁਰਬ ਨੇ, ਇਹਨਾਂ ਤੇ ਜੇ ਮਨੁੱਖ ਇਹਨਾਂ ਨੂੰ ਮਨਾਉਂਦਾ ਹੈ ਤੇ ਉਹਦੇ ਸਾਰੇ ਪਾਪ ਲੱਥ ਜਾਂਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ ਇਸ ਤਰ੍ਹਾਂ ਕਰਕੇ ਕੋਈ ਪਾਪਾਂ ਤੋਂ ਮੁਕਤ ਨਹੀਂ ਹੋ ਸਕਦਾ। ਜਿਹੜੇ ਪਰਮਾਤਮਾ ਨੇ ਦਿਨ ਬਣਾਏ ਨੇ ਸਾਰੇ ਇੱਕੋ ਵਰਗੇ ਨੇ।
ਜਦੋਂ ਤੂੰ ਗੁਰੂ ਦੇ ਨਾਲ ਜੁੜ ਜਾਵੇਂ, ਜਿਸ ਦਿਨ ਵੀ ਭਾਵੇਂ ਜੁੜ ਜਾਵੇਂ, ਭਾਵੇਂ ਉਹ ਪੂਰਨਮਾਸ਼ੀ ਹੈ, ਭਾਵੇਂ ਸੰਕਰਾਂਦ ਹੈ, ਭਾਵੇਂ ਹੋਰ ਦਿਨ ਨੇ, ਇੱਕੋ ਹੀ ਫਲ ਹੈ। ਅੱਜ ਤੁਸੀਂ ਬੈਠੇ ਹੋ, ਅੱਜ ਪੂਰਨਮਾਸ਼ੀ ਹੈ। ਜੇ ਕੱਲ੍ਹ ਨੂੰ ਤੁਸੀਂ ਆਓਗੇ ਗੁਰੂ ਦੇ ਦਰ ਤੇ, ਫਲ ਉਹੀ ਮਿਲੇਗਾ। ਇਹ ਨਹੀਂ ਕਿ ਪੂਰਨਮਾਸੀ ਤੇ ਕੋਈ ਵੱਡਾ ਫਲ ਮਿਲ ਜਾਵੇਗਾ। ਨੀਅਤ ਨੂੰ ਫਲ ਲੱਗਦੇ ਨੇ। ਜਿਸ ਤਰ੍ਹਾਂ ਦੀ ਨੀਅਤ ਆਪਾਂ ਲੈ ਕੇ ਗੁਰੂ ਦੇ ਚਰਨਾਂ ਵਿੱਚ ਆਵਾਂਗੇ, ਉਸ ਤਰ੍ਹਾਂ ਦੇ ਫਲ ਸਾਨੂੰ ਪ੍ਰਾਪਤ ਹੁੰਦੇ ਨੇ। ਦਿਨਾਂ ਵਿੱਚ ਸਤਿਗੁਰੂ ਜੀ ਕਹਿੰਦੇ ਨੇ, ਸੋਈ ਚੰਦ ਚੜ੍ਹੇ ਸੇ ਤਾਰੇ, ਸੋਈ ਦਿਨੀਅਰ ਤਪਤ ਰਹੇ। ਦਿਨ ਵੀ ਉਹੀ ਚੜ੍ਹਿਆ ਹੈ, ਸੂਰਜ ਵੀ ਦੂਜਾ ਕੋਈ ਨਿਕੜਿਆ ਨਹੀਂ, ਉਹ ਤਾਰੇ ਵੀ ਉਹੀ ਨਿਕਲੇ ਨੇ। ਤੇ ਫਿਰ ਫਰਕ ਕਾਹਦਾ ਹੋ ਗਿਆ? ਕਿਸ ਚੀਜ਼ ਦਾ ਫਰਕ ਪੈ ਗਿਆ? ਸਤਿਗੁਰੂ ਪਰਮਾਤਮਾ ਨੇ ਤੇ ਦਿਨ ਸਾਰੇ ਇੱਕੋ ਵਰਗੇ ਬਣਾਏ ਨੇ। ਇਹ ਮਨੁੱਖ ਨੇ ਭਰਮ ਵਿੱਚ ਪਾ ਦਿੱਤਾ ਲੋਕਾਂ ਨੂੰ ਕਿ ਇਸ ਤਰ੍ਹਾਂ ਕਰਕੇ ਪਾਪ ਲੱਥਦੇ ਨੇ। ਨਹੀਂ, ਸਤਿਗੁਰੂ ਜੀ ਕਹਿੰਦੇ ਨੇ, ਹਉ ਨਾਮ ਹਰ ਕਾ ਸਦਾ ਜਾਤੋ ਗੁਰ ਗਿਆਨ ਸਾਚਾ ਥਾਨ ਤੀਰਥ। ਜਦੋਂ ਮੈਂ ਗੁਰੂ ਦੀ ਗਿਆਨ ਦੀ ਗੱਲ ਕਰਦਾ, ਗੁਰੂ ਦੇ ਸ਼ਬਦ ਨੂੰ ਪੜ੍ਹਦਾ, ਗੁਰੂ ਦੇ ਸ਼ਬਦ ਤੋਂ ਗਿਆਨ ਲੈਂਦਾ, ਤੇ ਉਹ ਮੇਰਾ ਸਭ ਤੋਂ ਵੱਡਾ ਤੀਰਥ ਹੈ। ਤੇ ਉਸ ਦੇ ਨਾਲ ਹੀ 10 ਪੁਰਬ ਸਦਾ ਦਸਹਰਾ, ਉਸ ਗੁਰੂ ਦੇ ਸ਼ਬਦ ਦੇ ਨਾਲ ਜੁੜਨ ਨਾਲ ਮੇਰੇ ਸਾਰੇ ਪਾਪ ਜਿਹੜੇ ਹਨ ਉਹ ਨਾਸ ਹੁੰਦੇ ਨੇ। ਆਖੋ ਸਤਨਾਮ ਗੁਰੂ ਦੀ ਸੰਗਤ ਵਿੱਚ ਬੈਠ ਕੇ ਉਸ ਪਰਮਾਤਮਾ ਦਾ ਨਾਮ ਜਪਣ ਕਰਕੇ ਪਾਪ ਨਾਸ ਹੁੰਦੇ ਨੇ, ਨਾ ਕਿ ਇਹਨਾਂ ਦਿਨਾਂ ਨੂੰ ਮਨਾਉਣ ਕਰਕੇ।
ਵਾਹਿਗੁਰੂ।
ਸਾਰੇ ਦਿਨ ਇੱਕੋ ਵਰਗੇ ਨੇ। ਸੋਈ ਦਿਵਸ ਭਲਾ ਮੇਰੇ ਭਾਈ, ਹਰ ਗੁਣ ਗਾਏ ਪਰਮਗਤ ਪਾਈ। ਉਹ ਦਿਨ ਭਲਾ ਹੈ, ਉਹ ਦਿਵਸ ਚੰਗਾ ਹੈ। ਸਤਿਗੁਰਾਂ ਨੇ ਕਿਹਾ ਹੋਰ ਦਿਨ ਕੋਈ ਵੀ ਚੰਗਾ ਨਹੀਂ, ਕੋਈ ਵੀ ਦਿਨ ਮਾੜਾ ਨਹੀਂ, ਪਰ ਤੇਰੇ ਲਈ ਦਿਨ ਕਿਹੜਾ ਚੰਗਾ ਹੈ? ਸਤਿਗੁਰਾਂ ਨੇ ਦੱਸ ਦਿੱਤਾ, ਜਿਸ ਦਿਨ ਤੂੰ ਗੁਰੂ ਦੇ ਚਰਨਾਂ ਨਾਲ ਜੁੜ ਜਾਵੇਂ, ਗੁਰੂ ਦੀ ਸੰਗਤ ਵਿੱਚ ਬੈਠ ਜਾਵੇਂ, ਗੁਰੂ ਦੀ ਗੱਲ ਸੁਣੇ, ਗੁਰੂ ਦੀ ਗੱਲ ਕਰੇ, ਗੁਰੂ ਦੇ ਗੁਣ ਗਾਇਨ ਕਰੇ, ਤੇ ਉਹ ਦਿਨ ਤੇਰੇ ਲਈ ਸਭ ਤੋਂ ਚੰਗਾ ਹੈ। ਜਿਸ ਦਿਨ ਤੂੰ ਗੁਰੂ ਤੋਂ ਟੁੱਟ ਗਿਆ, ਉਹ ਦਿਨ ਤੇਰੇ ਲਈ ਸਭ ਤੋਂ ਮਾੜਾ ਹੈ। ਤੇ ਆਪਾਂ ਸਤਿਗੁਰਾਂ ਦੇ ਚਰਨਾਂ ਨਾਲ ਜੁੜਨਾ ਹੈ। ਸਤਿਗੁਰੂ ਜੀ ਕਹਿੰਦੇ ਨੇ, ਇਸ ਕਰਕੇ ਮੈਂ ਹਉ ਨਾਮ ਹਰ ਕਾ ਸਦਾ ਜਾਚੋ, ਦੇਹੁ ਪ੍ਰਭ ਧਰਨੀਧਰਾ। ਮੈਂ ਸਦਾ ਹੀ ਫਿਰ ਉਸ ਪਰਮਾਤਮਾ ਤੋਂ ਕੀ ਮੰਗਦਾ? ਉਸ ਪਰਮਾਤਮਾ ਦਾ ਨਾਮ ਮੰਗਦਾ, ਸਿਮਰਨ ਮੰਗਦਾ, ਭਗਤੀ ਮੰਗਦਾ, ਜਿਸ ਦੇ ਕਰਕੇ ਮੇਰੇ ਪਾਪ ਲੱਥਣੇ ਨੇ। ਭਰੀਏ ਮਤ ਪਾਪਾ ਕੇ ਸੰਗ, ਉਹ ਤੋਪੈ ਨਾਵੇਂ ਕੇ ਰੰਗ। ਹੋਰ ਕਿਸੇ ਤਰੀਕੇ ਨਾਲ ਕਿਸੇ ਦਿਨ ਨੂੰ ਮਨਾਉਣ ਨਾਲ ਪਾਪਾਂ ਦੀ ਮੈਲ ਨਹੀਂ ਲੱਥਦੀ। ਸਤਿਗੁਰੂ ਜੀ ਕਹਿੰਦੇ ਨੇ, ਉਸ ਪਰਮਾਤਮਾ ਦੇ ਚਰਨਾਂ ਨਾਲ ਸੂਚੀ ਪਈ ਰਸਨਾ, ਨਾਮ ਕਹਿਤ ਗੋਬਿੰਦ ਕਾ। ਇਹ ਰਸਨਾ ਵੀ ਸੁੱਚੀ ਹੋ ਜਾਂਦੀ ਏ।
ਜਦੋਂ ਉਸ ਪਰਮਾਤਮਾ ਦਾ ਨਾਮ ਸਿਮਰਦੇ ਹਾਂ। 10 ਪਾਪ ਮੰਨੇ ਹਨ, 4 ਪਾਪ ਜਿਹੜੇ ਨੇ ਉਹ ਜ਼ਬਾਨ ਦੇ ਨੇ, 3 ਪਾਪ ਮਨ ਦੇ, 3 ਪਾਪ ਕਹਿੰਦੇ ਸਰੀਰ ਦੇ ਨੇ। ਤੇ ਇਹ 10 ਪਾਪ ਮੰਨੇ ਜਾਂਦੇ ਨੇ। ਤੇ ਬ੍ਰਾਹਮਣ ਪੰਡਤ ਕਹਿੰਦਾ ਸੀ ਕਿ ਇਹ 10 ਪੁਰਬ ਜਦੋਂ ਤੁਸੀਂ ਮਨਾਓਗੇ ਤੁਹਾਡੇ ਇਹ ਪਾਪ ਲੱਥ ਜਾਣਗੇ। ਸਤਿਗੁਰੂ ਜੀ ਕਹਿੰਦੇ ਨਹੀਂ, ਜਦੋਂ ਤੱਕ ਤੂੰ ਇਸ ਜ਼ਬਾਨ ਨਾਲ ਮਿੱਠਾ ਨਹੀਂ ਬੋਲੇਗਾ, ਕਿਸੇ ਦਾ ਦਿਲ ਨਹੀਂ ਦੁਖਾਵੇਂਗਾ, ਤੇ ਫਿਰ ਤੇਰੇ ਪਾਪ ਲੱਥਣਗੇ। ਜੇ ਤੂੰ ਇਸ ਰਸਨਾ ਨਾਲ ਫਿੱਕਾ ਬੋਲਦਾ ਰਵੇਂਗਾ, ਕਿਸੇ ਦਾ ਦਿਲ ਦੁਖਾਉਂਦਾ ਰਵੇਂਗਾ, ਕਿਸੇ ਲਈ ਮਾੜਾ ਬੋਲ ਬੋਲੇਗਾ, ਤੇ ਰਸਨਾ ਕਦੀ ਪਵਿੱਤਰ ਨਹੀਂ ਹੋਏਗੀ। ਰਸਨਾ ਪਵਿੱਤਰ ਹੋਵੇਗੀ ਜਦੋਂ ਤੂੰ ਉਸ ਪਰਮਾਤਮਾ ਦਾ ਨਾਮ ਜਪੇਂਗਾ, ਆਖੇਂਗਾ ਸਤਨਾਮ
ਸ੍ਰੀ ਵਾਹਿਗੁਰੂ,
ਤੇ ਫਿਰ ਤੇਰੀ ਰਸਨਾ ਪਵਿੱਤਰ ਹੋ ਜਾਵੇਗੀ, ਇਹ ਮਨ ਵੀ ਪਵਿੱਤਰ ਹੋ ਜਾਵੇਗਾ, ਇਹ ਤਨ ਵੀ ਪਵਿੱਤਰ ਹੋ ਜਾਵੇਗਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਪਏ ਅਰੋਗਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਗੁਰ ਵਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਮਜਨਾ। ਗੁਰ ਵਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਮਜਨਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਾਹਰਾ। ਹਾਂ ਨਾਮ ਹਰਿ ਕਾ ਸਦਾ ਜਾਚੋ, ਦੇਹੋ ਪ੍ਰਭ ਧਰਣੀ ਧਰਾ। ਦੇਹੋ ਪ੍ਰਭ ਕਰਨੀ ਕਰਾ, ਦੇਹੋ ਪ੍ਰਭ ਕਰਨੀ ਕਰਾ, ਸੰਸਾਰ ਰੋਗੀ
ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ।
ਗੁਰ ਵਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਬਚਨਾ। ਗੁਰ ਵਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਬਚਨਾ। ਸੰਸਾਰ ਰੋਗੀ
ਨਾਮ ਦਾਰੂ ਮੈਲ ਲਾਗੈ ਸੱਚ ਬਿਨਾ।
ਸੰਸਾਰ
ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ।
ਮੈਲ ਲਾਗੈ
ਸੱਚ ਬਿਨਾ।
ਮੈਲ ਲਾਗੈ ਸੱਚ ਬਿਨਾ। ਵਾਹਿਗੁਰੂ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ।